ਆ ਗਏ ਤੁਸੀਂ?
ਹਾਂ ਵੀ ਤੂੰ ਆ ਗਿਆ ਜੀ।
ਰੱਜੀ ਦਾ ਪਤਾ ਚੱਲਿਆ ਕੁਛ?
ਉਹ ਨਹੀਂ ਯਾਰ, ਮੈਂ ਤਾਂ ਉਹਦੇ ਬਾਰੇ ਕੁਝ ਨਹੀਂ ਪਤਾ ਕੀਤਾ। ਮੈਂ ਤਾਂ ਪਿੰਡ 'ਚ ਆਪਦਾ ਕੰਮ ਕਰਨ ਗਿਆ ਸੀਗਾ।
ਪਰ ਮੈਨੂੰ ਲੱਗਿਆ ਤੁਸੀਂ ਰੱਜੀ ਬਾਰੇ ਪਤਾ ਕਰਨ ਗਏ ਹੋ।
ਉਹ ਮੈਨੂੰ ਕੀ ਲੋੜ ਆ ਉਹਦੇ ਬਾਰੇ ਪਤਾ ਕਰਨ ਦੀ? ਉਹ ਕੀ ਮੈਨੂੰ ਯਾਰ ਘੱਟ ਪੁੱਠਾ ਬੋਲੀ ਹੈਗੀ, ਕਿੰਨਾ ਜਲੂਸ ਕੱਢਿਆ ਉਹਨੇ ਮੇਰਾ ਕੱਲ੍ਹ ਉੱਥੇ।
ਮੈਂ ਮੰਨਦੀ ਆ ਉਹਨੇ ਇੰਨਾ ਕੁਛ ਬੋਲਿਆ, ਪਰ ਤੁਹਾਡੀ ਭੈਣ ਆ ਉਹ। ਤੁਸੀਂ ਐਵੇਂ ਥੋੜੀ ਕਰੋਗੇ ਹੁਣ।
ਉਹ ਯਾਰ ਉਹ ਵੀ ਯਾਰ ਭੈਣ, ਕੱਲ੍ਹ ਪ੍ਰਾਹੁਣੇ ਸਾਹਮਣੇ ਵੀ ਕਿੰਨਾ ਜਲੂਸ ਕੱਢਿਆ, ਪ੍ਰਾਹੁਣੇ ਦੇ ਕਹਿਣ ਤੇ ਵੀ ਨਹੀਂ ਚੁੱਪ ਕਰੀ ਹੈਗੀ ਉਹ।
ਉਹ ਗੁੱਸੇ 'ਚ ਸੀਗੀ।
ਉਹ ਤਾਂ ਯਾਰ ਹਮੇਸ਼ਾ ਹੀ ਗੁੱਸੇ 'ਚ ਰਹਿੰਦੀ ਹੈਗੀ। ਉਹਦੇ ਘਰੇ ਆ ਕੇ ਕਿੰਨਾ ਕੁਝ ਬੋਲ ਕੇ ਗਈ ਹੈਗੀ। ਹੁਣ ਤਾਂ ਬਸ ਆਪਦੀ ਜ਼ਮੀਨ ਦਾ ਲਾਲਚ ਪੈ ਰਿਹਾ ਹੈਗਾ, ਹੁਣ ਤਾਂ ਰਿਸ਼ਤੇ ਦਿਖਦੇ ਨਹੀਂਗੇ। ਜਦੋਂ ਉਹਨੂੰ ਨਹੀਂ ਰਿਸ਼ਤੇ ਦਿਖਦੇ, ਫਿਰ ਮੈਨੂੰ ਵੀ ਕੀ ਲੋੜ ਹੈ ਯਾਰ ਕਦਰ ਕਰਨ ਦੀ ਉਹਦੀ?
ਮੈਨੂੰ ਪਤਾ ਤੁਸੀਂ ਗੁੱਸੇ ਹੋ ਉਹ ਤੋਂ, ਪਰ ਗੁੱਸੇ ਕਰਕੇ ਆਪਾਂ ਰਿਸ਼ਤਾ ਥੋੜੀ ਖਤਮ ਕਰਨਾਗਾ। ਉਹ ਮਿਲ ਨਹੀਂ ਰਹੀ, ਐਨਾ ਕੁ ਤੁਹਾਨੂੰ ਸਮਝ ਆਉਂਦੀ ਆ ਨਾ।
ਉਹ ਯਾਰ ਨਾਲੇ ਆਪਾਂ ਨੂੰ ਕੀ ਪਤਾ ਹੈਗਾ ਉਹ ਕਿੱਥੇ ਗਈ ਹੈਗੀ? ਜੇ ਪ੍ਰਾਹੁਣੇ ਨੂੰ ਹੀ ਨਹੀਂ ਪਤਾ ਹੈਗਾ, ਨਾਲੇ ਪ੍ਰਾਹੁਣੇ ਨੇ ਕਿੰਨਾ ਲੱਭ ਲਈ, ਉਹਨੂੰ ਮਿਲ ਗਈ ਉਹ, ਆਪਣੇ ਲੱਭਣ ਨਾਲ ਕੀ ਅੱਡ ਮਿਲ ਜੂਗੀ? ਨਾਲੇ ਕੀ
ਕੀ ਪ ਯਾਰ ਕੀ ਪਤਾ ਉਹ ਗੁੱਸੇ 'ਚ ਕਿਤੇ ਹੋਰ ਚਲੀ ਗਈ ਹੋਵੇ, ਆਪਣੀ ਸਹੇਲੀ ਕੋਲ ਚਲੀ ਗਈ ਹੋਵੇ ਉਹ।
ਉਹ ਯਾਰ ਸਹੇਲੀ ਕੋਲ ਚਲੀ ਗਈ ਹੋਊਗੀ, ਅਗਲੀ ਦੋ ਘੰਟੇ ਜਾਂਦੀ ਹੈਗੀ, ਐਂ ਥੋੜ੍ਹੀ ਹੁੰਦੀ ਹੈਗੀ। ਨਾਲੇ ਉਹ ਰਾਤ ਨੂੰ ਭੱਜੇਗੀ ਆ, ਰਾਤ ਨੂੰ ਤਾਸ਼ ਕੂਸ਼ ਕੇ ਭੱਜਦੇ ਨੇ। ਮੈਨੂੰ ਤਾਂ ਐਂ ਲੱਗਦਾ ਕਿਸੇ ਨਾਲ ਊਂ ਨਾ ਭੱਜ ਭੁੱਜ ਗਈ ਹੋਵੇ।
ਤੁਹਾਡਾ ਦਿਮਾਗ ਸਹੀ ਆ? ਤੁਹਾਡੀ ਸਗੀ ਭੈਣ ਆ ਉਹ, ਕੀ ਬੋਲੀ ਜਾਂਦੇ ਹੋ?
ਉਹ ਸਹੀ ਕਹਿ ਰਿਹਾ ਯਾਰ, ਮੈਨੂੰ ਤਾਂ ਐਂ ਲੱਗਦਾ ਉਹਨੇ ਮੇਰੀ ਇੱਜ਼ਤ ਰੋਲਤੀ, ਬੇਇੱਜ਼ਤੀ ਕਰਵਾਤੀ ਮੇਰੀ ਸਾਰੇ ਕਿਤੇ।
ਤੁਸੀਂ ਨਾ ਹੁਣ ਜ਼ਿਆਦਾ ਨਾ ਸੋਚੋ, ਉਹ ਐਵੇਂ ਦੀ ਨਹੀਂ ਹੈਗੀ, ਤੁਹਾਡੇ ਤੋਂ ਵੱਧ ਮੈਂ ਜਾਣਦੀ ਆ ਉਹਨੂੰ।
ਉਹ ਤੂੰ ਕਿੱਥੇ ਜਾਣਦੀ ਆ? ਤੇਥੋਂ ਵੱਧ ਉਮਰ ਹੀ ਕੱਟੀ ਆ ਉਹਦੇ ਨਾਲ ਮੈਂ। ਨਾਲੇ ਹੁਣ ਇੱਥੇ ਸਿਰਹਾਣੇ ਖੜ ਕੇ ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਪਹਿਲੀ ਬਹੁਤ ਟੈਨਸ਼ਨ 'ਚ ਹੋ ਰਿਹਾ ਗਾ, ਉੱਤੋਂ ਤੂੰ ਲੱਗੇ ਜਾਣੀ ਆ ਕੇ।
ਹੁਣ ਤੁਹਾਡਾ ਦਿਮਾਗ ਖਰਾਬ ਕਰਨ ਲੱਗ ਗਈ ਮੈਂ, ਕਰ ਲਓ ਆਰਾਮ।
ਬਿਨਾਂ ਗੱਲ ਤੋਂ ਰੱਜੀ ਦਾ ਕੁਝ ਪਤਾ ਲੱਗਿਆ ਨਹੀਂ ਲੱਗਿਆ ਹੈਗਾ। ਉਹ ਆਹੀ ਗੱਲਾਂ ਨੇ ਸਾਰਾ ਦਿਨ, ਨਾਲੇ ਮੈਂ ਕੀ ਕਰਨਾ ਉਹਦਾ ਪਤਾ ਲੈ ਕੇ।
ਆ ਗਏ ਪੁੱਤ ਤੁਸੀਂ?
ਹਾਂ ਬਾਪੂ।
ਅੱਛਾ, ਕੁਛ ਪਤਾ ਲੱਗਿਆ ਪੁੱਤ? ਆਰਾਮ ਨਾਲ ਬਹਿ ਜਾਓ।
ਉਹ ਬਾਪੂ ਕੁਛ ਨਹੀਂ ਪਤਾ ਲੱਗਿਆ।
ਅੱਛਾ, ਫਿਰ ਪੁੱਤ ਐ ਕੀ ਹੋ ਗਿਆ? ਕਿਸ ਨਾਲ ਕੋਈ ਲੜਾਈ ਹੋਈ ਹੋਣੀ, ਕੋਈ ਝਗੜਾ ਹੋਇਆ ਹੋਣਾ, ਫਿਰ ਐ ਕੀ ਹੋ ਗਿਆ ਵੀ ਪਤਾ ਨਹੀਂ ਲੱਗਿਆ ਕਿੱਥੇ ਆ ਕੁੜੀ ਅੱਜ ਤੱਕ?
ਉਹ ਬਾਪੂ ਕੁਲਦੀਪ ਨੂੰ ਬਥੇਰਾ ਪੁੱਛਿਆ ਮੈਂ, ਉਹ ਕਹਿੰਦਾ ਸਾਡੀ ਆਪਸ 'ਚ ਕੋਈ ਤੂੰ ਤੂੰ ਮੈਂ ਮੈਂ ਕੁਛ ਨਹੀਂ ਹੋਇਆ ਹੈਗਾ। ਕਹਿੰਦਾ ਮਾੜੀ ਮੋਟੀ ਗੱਲ ਹੀ ਚੱਲ ਅੱਜ ਕੱਲ੍ਹ ਹੁੰਦੀ ਰਹਿੰਦੀ ਹੈ ਹਰ ਇੱਕ 'ਚ। ਕਹਿੰਦਾ ਮਾੜੀ ਮੋਟੀ ਗੱਲ ਹੀ ਹੋਈ ਸੀ।
ਉਹ ਤਾਂ ਹੈ- ਉਹ ਤਾਂ ਘਰਾਂ 'ਚ ਚੱਲਦੇ ਰਹਿੰਦੇ ਪੁੱਤ।
ਹਾਂ।
ਫਿਰ ਕੋਈ ਐ ਤਾਂ ਨਹੀਂ ਸੀ ਵੀ ਅੱਜ ਕੱਲ ਪੁੱਤ ਰਿਵਾਜ ਚੱਲ ਰਿਹਾ ਹੈਗਾ, ਕਈ ਵਾਰੀ ਕੁੜੀਆਂ ਅੱਜ ਕੱਲ ਗਲਤ ਕਦਮ ਚੁੱਕ ਲੈਂਦੀਆਂ, ਮਾੜਾ ਮੋਟਾ ਕਹਿੰਦੇ ਗੌਰ ਕਰ ਲੈਂਦੇ।
ਬਾਪੂ, ਆ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਕਮ ਸੇ ਕਮ ਆਪਦੀ ਉਮਰ ਦੀ ਲਿਹਾਜ਼ ਤਾਂ ਕਰ ਲਾ। ਤੈਨੂੰ ਸ਼ਰਮ ਨਹੀਂ ਆਉਂਦੀ? ਜਿਹਦੇ ਬਾਰੇ ਬੋਲਦਾ ਤੇਰੀਆਂ ਧੀਆਂ ਵਰਗੀ ਆ। ਨਾਲੇ ਤੁਹਾਡੇ ਖਾਨਦਾਨ ਚ ਆ ਕੁਛ ਹੁੰਦਾ ਹੋਊਗਾ, ਸਾਡੇ ਨਹੀਂ ਹੁੰਦਾ। ਮੇਰਾ ਭਾਈ ਤਾਂ ਵੱਢ ਕੇ ਟੁਕੜੇ ਕਰ ਦੂਗਾ। ਬੋਲਦਾ ਦੇਖ ਕਿਵੇਂ ਆ। ਕਹਿੰਦੇ ਹੁੰਦੇ ਨੇ ਗੱਲ ਕਰਨ ਦਾ ਨਾ ਮਾੜੀ ਜਿਹੀ ਬਿਰਲ ਚਾਹੀਦੀ ਆ, ਆਪੇ ਜ਼ਖਮਾਂ ਤੇ ਨੂਣ ਤਾਂ ਲਾ ਦਿੰਦੇ ਨੇ ਤੇਰੇ ਵਰਗੇ।
ਉਹ ਪੁੱਤ, ਮੈਂ ਤਾਂ ਵੈਸੇ ਹੀ ਕਹਿਤਾ ਸੀਗਾ।
ਬਸ ਸਾਰਾ ਜਾਣਦੀ ਆ ਮੈਂ ਤੈਨੂੰ, ਤੂੰ ਤਾਂ ਮੌਕੇ ਭਾਲਦਾ।
ਗੁੱਸਾ ਨਾ।
ਪਹਿਲੀ ਵਾਰੀ ਗੱਲ ਜੋ ਤੇ ਆਈ ਹੈਗੀ, ਮੈਨੂੰ ਮਿਹਣੇ ਦਿਆ ਕਰੋ, ਹੁਣ ਰੋਟੀ ਬੰਦ ਕਰ ਦਿਓ ਹੁਣ ਮੇਰੀ।
ਉਹ ਪੁੱਤ, ਨੂੰ ਤਾਂ ਐਵੇਂ ਗੁੱਸਾ ਕਰ ਗਈ।
ਉਹ ਮੇਰੀ ਗੱਲ ਤਾਂ- ਉਹ ਬਾਪੂ, ਹੁਣ ਮੈਂ ਤੈਨੂੰ ਕੀ ਕਹਾਂ ਯਾਰ, ਤੂੰ ਸਿਆਣਾ ਬਣਾ ਬੰਦਾ ਯਾਰ, ਐਂ ਬੋਲਦੇ ਹੁੰਦੇ ਨੇ?
ਉਹ ਗਲਤ ਮੈਂ ਪੁੱਤ ਕੀ ਕਿਹਾ, ਮੈਨੂੰ ਦੱਸ ਤਾਂ ਦੇ।
ਉਹ ਯਾਰ, ਤੂੰ ਅਗਲੀ ਦੀ ਭਰਜਾਈ ਬਾਰੇ ਐਂ ਬੋਲਦਾ, ਅਗਲੀ ਕਿੱਥੇ ਸੁਣੂਗੀ?
ਉਹ ਪੁੱਤ, ਮੈਂ ਸਮਝਦਾ ਵੀ ਗੱਲ ਸੁਣਨੀ ਔਖੀ ਹੈ, ਪਰ ਹੋ ਤਾਂ ਰਿਹਾ ਨਾ, ਰੋਜ਼ ਸੁਣਦੇ ਹੈ ਗੱਲਾਂ।
ਓਏ ਪਰ ਉਹ ਤਾਂ ਸਿਆਣੀ ਸੀ, ਤੈਨੂੰ ਵੀ ਪਤਾ।
ਉਹ ਭਾਈ, ਸਿਆਣੇ ਸੁਣਦੇ ਕੋਈ ਪਤਾ ਨਹੀਂ ਲੱਗਦਾ ਕੌਣ ਸਿਆਣਾ ਤੇ ਕੌਣ ਕਮਲਾ ਗਾ। ਇਹ ਤਾਂ ਸਮਾਂ ਹੀ ਦੱਸਦਾ ਹੁੰਦਾ ਕੌਣ ਸਿਆਣਾ ਗਾ। ਮਾਰੀ ਜਾਂਦੇ ਗੱਲਾਂ ਤੁਸੀਂ। ਉਹ ਬਹੂ ਪਿੱਛੇ ਲੱਗ ਕੇ ਤੂੰ ਮੇਰੇ ਗਲ ਪੈ ਜਾਣਾਗਾ। ਹੁਣ ਮੈਂ ਕੁਛ ਕਿਹਾ ਉਹਨੂੰ ਪੁੱਤ?
ਮੇਰੇ ਗੱਲ ਪੈ ਜਾਣਾ। ਤੂੰ ਮੇਰੀ ਗੱਲ ਸੁਣ ਬਾਪੂ, ਚੱਲ ਕੋਈ ਨਾ, ਤੂੰ ਉਹਦਾ ਗੁੱਸਾ ਨਾ ਕਰ। ਹੁਣ ਮੈਂ ਤੈਨੂੰ ਕੀ ਕਹਾਂ, ਉਹਦਾ ਚੱਲ ਆਪਦੀ ਭਰਜਾਈ ਕਰਕੇ ਤੈਨੂੰ ਗੁੱਸੇ 'ਚ ਬੋਲ ਗਈ, ਤੂੰ ਵੀ ਮਾੜਾ ਜਿਹਾ ਦੇਖ ਕੇ ਬੋਲ ਪਿਆ ਕਰ। ਚੱਲ ਚੰਗਾ, ਹੁਣ ਸਮਝਾ ਤੈਨੂੰ ਮੈਂ ਜਾ ਕੇ, ਉਹ ਫਿਰ ਵੱਧ ਘੱਟ ਬੋਲੂਗੀ ਮੈਨੂੰ।
ਜਵਾਕਾਂ ਦਾ ਵੀ ਅੱਜ ਕੱਲ ਕੁਛ ਨਹੀਂ ਹੈਗਾ। ਮੈਂ ਸੋਚਿਆ ਸੀਗਾ ਜੱਸ ਦਾ ਵਿਆਹ ਕਰਾਂਗੇ, ਵਧੀਆ ਹੋ ਜੂ ਸਾਰਾ, ਪੱਕੀਆਂ ਪਕਾਈਆਂ ਰੋਟੀਆਂ ਮਿਲਣਗੀਆਂ, ਘਰ ਵਿੱਚ ਸ਼ਾਂਤੀ ਹੋਊਗੀ, ਪਿਆਰ ਹੋਊਗਾ। ਇਹ ਤਾਂ ਸਾਰਾ ਉਲਟਾ ਹੀ ਹੋ ਗਿਆ। ਅੱਜ ਜਦੋਂ ਦੀ ਨੂੰਹ ਆਈ ਆ, ਘਰ ਚੱਕਣਾ ਕਰ ਰੱਖਿਆ ਉਹਨੇ। ਨਾ ਤਾਂ ਮੈਨੂੰ ਮੂੰਹ ਨਾਲ ਬੋਲੇ ਤੇ ਨਾ ਹੀ ਬੋਲੇ ਮੁੰਡਾ। ਇਹ ਕੀ ਕਰ ਲਿਆ ਮੈਂ? ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਨੂੰਹ ਰਾਣੀ ਨਾ ਤਾਂ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਕਰਦੀ ਹੈ ਤੇ ਨਾ ਹੀ ਮੁੰਡੇ ਨਾਲ ਸਹੀ ਤਰੀਕੇ ਨਾਲ ਗੱਲ ਕਰਦੀ ਹੈ। ਕਦੇ ਨਹੀਂ ਖੁਸ਼ ਹੋ ਕੇ ਰੋਟੀ ਦਿੱਤੀ ਮੈਨੂੰ। ਦੱਸੋ ਕੀ ਕਰੂ ਬੰਦਾ? ਸਗੋਂ ਮੁੰਡੇ ਨੂੰ ਵੀ ਬੋਲਣੋਂ ਹਟਾਤਾ ਮੇਰੇ ਨਾਲ, ਫਰਕ ਪਵਾਤਾ ਸਾਡੇ ਪਿਓ ਪੁੱਤਾਂ ਦੇ ਵਿੱਚ।
ਬੋਲਦਾ ਦੇਖ ਕਿਵੇਂ ਸੀਗਾ, ਇੱਕ ਵਾਰੀ ਲਫ਼ਜ਼ ਕੱਢਣ ਲੱਗੇ ਨੇ ਨਾ ਜੁਆਨ ਚੋਂ, ਸੋਚਿਆ ਨਹੀਂ ਹੈਗਾ ਵੀ ਗੱਲ ਜਾਂਦੀ ਕਿੱਥੇ ਹੈਗੀ। ਆਪਦੇ ਹੋਵੇ ਪਤਾ ਲੱਗੇ ਇਹਨੂੰ, ਸ਼ਰਮ ਹਜਾ ਨਹੀਂ ਹੈਗੀ।
ਉਹ ਗਗਨ, ਉਹ ਲੈ ਤੂੰ ਉਰੇ ਬੈਠੀ ਆਂ ਯਾਰ, ਮੈਂ ਤੈਨੂੰ ਉੱਧਰ ਦੇਖੀ ਜਾਂਦਾ। ਉਹ ਗਗਨ, ਮੈਂ ਤਾਂ ਐ ਕਹਿੰਦਾ ਸੀ, ਮੈਂ ਰੋਟੀ ਪਾ ਕੇ ਲੈ ਕੇ ਆਵਾਂ ਯਾਰ?
ਕਿਉਂ? ਖਵਾ ਤਾਂ ਦਿੱਤੀਆਂ ਤੇਰੇ ਪਿਓ ਕੰਜਰ ਨੇ ਰੋਟੀਆਂ। ਆਉਂਦੀ ਨੂੰ ਇੰਨਾ ਕੁਝ ਬੋਲਿਆ ਨਾ, ਕੋਲੇ ਬੈਠੇ ਇੱਕ ਵਾਰੀ ਜਵਾਨ ਦੀ ਹਲਾਈ ਹੈਗੀ ਕਿ ਵੀ ਤੂੰ ਇਹਦੀ ਭਰਜਾਈ ਬਾਰੇ ਬੋਲਦਾ ਕੀ, ਉਹ ਇਹੋ ਜਿਹੀ ਲੱਗਦੀ ਹੈਗੀ ਤੈਨੂੰ? ਐ ਬੋਲ ਸਕਦੀ ਆ? ਮੇਰੀ ਭਰਜਾਈ ਨਾ ਐਡੀ ਗਊ ਆ ਗਈ। ਚਲ ਹੋ ਗਈ ਕੋਈ ਗੱਲ ਕਿਤੇ, ਗੁੱਸਾ ਗਿੱਲਾ ਹੋ ਕੇ ਬੰਦਾ ਸ- ਮਸਾਲੇ ਹੋ ਕੇ ਭਾਈ ਜਾ ਵੜਦਾ ਰਿਸ਼ਤੇਦਾਰੀ ਚ ਜਾ ਕੇ ਬਹਿ ਗਈ ਹੋ ਕਿਤੇ। ਬੋਲਦਾ ਦੇਖ ਕਿਵੇਂ ਸੀ ਵੀ ਕਿਤੇ ਭੱਜ ਤਾਂ ਨਹੀਂ ਗਈ, ਮੌਕਾ ਚਾਹੀਦਾ ਤੀ ਤਾਂ ਹੀ ਬੋਲਦਾ।
ਉਹ ਗਗਨ, ਮੇਰੀ ਗੱਲ ਸੁਣ ਯਾਰ, ਵੱਡਿਆਂ ਨੂੰ ਐ ਨਹੀਂ ਬੋਲਦੇ ਹੁੰਦੇ ਹੈਗੇ। ਬਾਪੂ ਨੂੰ ਯਾਰ ਜਿਵੇਂ ਸਹੀ ਲੱਗਿਆ ਬਾਪੂ ਨੂੰ, ਬਾਪੂ ਨੂੰ ਐਵੇਂ ਬੋਲਤਾ ਯਾਰ। ਵੈਸੇ ਅੱਜ ਕੱਲ੍ਹ ਟਾਈਮ ਮਾੜਾ ਹੀ ਆ, ਟਾਈਮ ਨੂੰ ਦੇਖਦੇ ਹੋਏ ਬੋਲਿਆ ਬਾਪੂ ਤਾਂ।
ਅੱਛਾ, ਟਾਈਮ ਨੂੰ ਦੇਖ ਕੇ ਬਾਪੂ ਨੂੰ ਐਂ ਪਤਾ ਤੇਰੇ ਨੂੰ ਬਈ ਇਹ- ਇਹਦੀ ਭਰਜਾਈ ਇਹਨੂੰ ਬੋਲਣਾਗਾ, ਆਪਦੇ ਰਿਸ਼ਤੇਦਾਰਾਂ ਨੂੰ ਨਾ ਉਹ ਬੋਲ ਪਿਆ। ਬੈਵ ਤਾਂ ਕਰਦਾ, ਬੈਵ ਤਾਂ ਕਿਤੇ ਤਾਣੇ ਉਹਦੇ ਚ ਪੂਰੀਆਂ।
ਉਹ ਚੰਗਾ ਬਾਬਾ ਗੁਰੂ, ਚੁੱਪ ਕਰ ਹੁਣ, ਕਿਉਂ ਇੰਨਾ ਬੋਲੀ ਜਾਨੀ ਆ?
ਬੋਲਾਂ ਨਾ, ਗੱਲ ਅੱਜ ਮੇਰੇ ਘਰਦਿਆਂ ਤੇ ਆਈ ਆ। ਜਦੋਂ ਤੱਕ ਮੇਰੇ ਤੱਕ ਸੀ ਮੈਂ ਸੁਣੀ ਗਈ, ਮੈਂ ਨਹੀਂ ਸੁਣ ਸਕਦੀ ਆਪਦੇ ਘਰ ਬਾਰੇ।
ਉਹ ਕੋਈ ਨਾ, ਮੈਂ ਬਾਪੂ ਨੂੰ ਸਮਝਾ ਕੇ ਆਇਆ, ਅੱਗੇ ਤੋਂ ਨਹੀਂ ਬੋਲਦਾ ਹੈਗਾ। ਔਰ ਤੂੰ ਫਿਰ ਮੇਰੇ ਨਾਲ ਕਾਹਤੋਂ ਗੁੱਸੇ ਹੁੰਨੀ ਆ ਯਾਰ? ਹੁਣ ਚੁੱਪ ਕਰ, ਮੈਂ ਰੋਟੀ ਪਾ ਕੇ ਲੈ ਕੇ ਆਉਣਾ, ਆਪਾਂ ਰੋਟੀ ਖਾਣੀ ਆ।
ਕਹਿ ਨਹੀਂ ਸੀ ਸਕਦਾ ਉਹਨੂੰ, ਉਹਦੀ ਕਹਿੰਦਾ ਵੀ ਖਬਰਦਾਰ ਤੂੰ ਕਿਵੇਂ ਬੋਲਦਾ।
ਉਹ ਬਥੇਰਾ ਸਮਝਾਇਆ ਤਾਂ ਮੈਨੂੰ ਯਾਰ ਬੋਲਣ ਦਾ ਦਿੱਤਾ ਨਹੀਂ ਹੈਗਾ, ਉਦੋਂ ਬਾਅਦ ਸਮਝਾਇਆ ਮੈਂ ਬਾਪੂ ਨੂੰ ਵੀ ਐ ਨਹੀਂ ਬੋਲਦੇ ਹੁੰਦੇ। ਹਾਂ ਚੱਲ ਬੈਠ, ਮੈਂ ਰੋਟੀ ਲੈ ਕੇ ਆਉਣਾ।
ਜਾਂਦੀ ਆ ਵਿੱਚ ਵਿੱਚ ਕਰੀ ਉਹ ਸਾਰਾ ਦਿਨ ਉਹਦੇ ਮੂਹਰੇ ਜਮਾ ਨਹੀਂ ਬੋਲਦਾ ਹੈਗਾ ਗਾ। ਹਾਂ, ਉਹੀ ਬਣਾ ਰੱਖਿਆ ਟੀਸੀ ਵਾਲਾ ਬੇਰ।
ਲੈ ਅੱਜ ਮੈਂ ਕੀ ਕਿਹਾ ਸੀਗਾ, ਸਵੇਰ ਕੀ ਗੱਲ ਕੀਤੀ ਸੀਗੀ, ਨੂੰਹ ਮੇਰੇ ਗਲ ਪੈ ਗਈ। ਦੱਸੋ ਹੁਣ ਮੈਨੂੰ ਐ ਨਹੀਂ ਪਤਾ ਇਹ ਮੁੰਡੇ ਨੂੰ ਕੀ ਕੀ ਲੁੱਤੀਆਂ ਲਾਊਗੀ। ਹਾਏ ਕੀ ਬਣੇ ਜਗਤਾਰ ਸਿਆਂ। ਚਲੋ ਇਹ ਤਾਂ ਰੋਜ਼ ਹੀ ਹੁੰਦੀ ਆ, ਇਹ ਕਿਹੜਾ ਨਵੀਂ ਆ।
ਹੁਣ ਤਾਂ ਦੋ ਦਿਨ ਟੱਪ ਗਏ, ਪਰ ਪਤਾ ਹੀ ਨਹੀਂ ਲੱਗ ਰਿਹਾ ਵੀ ਰੱਜੀ ਗਈ ਕਿੱਥੇ। ਚਲ ਮੈਂ ਕਾਲੇ ਨੂੰ ਫੋਨ ਲਾ ਕੇ ਪੁੱਛਦਾ। ਹੈਂ, ਕਾਲਾ ਵੀ ਨਹੀਂ ਫੋਨ ਚੱਕ ਰਿਹਾ, ਹੋ ਕੀ ਰਿਹਾ? ਚਲ ਮੈਨੂੰ ਘਰ ਹੀ ਜਾਣਾ ਪਊ ਕਾਲੇ ਕੋਲੇ।
ਆ, ਪੁੱਤ ਮੈਂ ਕਹਿੰਦਾ ਸੀਗਾ ਮੈਨੂੰ ਰੋਟੀ ਫੜਾ ਦਿਓ, ਮੈਂ ਥੋੜਾ ਜਾ ਕੇ ਆਉਣਾਗਾ।
ਤੇਰੇ ਹੱਥ ਟੁੱਟੇ ਨੇ, ਬਣੀ ਪਈ ਆ ਰੋਟੀ, ਚੱਕ ਕੇ ਖਾ ਲਾ। ਨਾਲੇ ਵੈਸੇ ਵੀ ਕੱਲ ਕੀ ਬੋਲਦਾ ਸੀ ਮੇਰੇ ਪੇਕਿਆਂ ਬਾਰੇ? ਅਸੀਂ ਤਾਂ ਲੰਡੇ ਲੁੱਚਿਆਂ ਦੇ ਆ, ਅਸੀਂ ਤਾਂ ਮਲੰਗ ਐ, ਹੂੰ, ਸਾਡੀਆਂ ਤਾਂ ਨਿਕਲੀਆਂ ਫਿਰਦੀਆਂ ਨੇ। ਨਾਲੇ ਐਵੇਂ ਤੁਹਾਨੂੰ ਦਾਗ ਲੱਗ ਜੂਗਾ, ਮੇਰੇ ਕੋਲ ਨਾ ਖੜਿਆ ਕਰ ਬਾਲਾ। ਜਾ ਜਾ ਖਾ ਲਾ ਚੱਕ ਕੇ।
ਉਹ ਪੁੱਤ ਤੂੰ ਤਾਂ ਐਵੇਂ ਗੁੱਸਾ ਕਰ ਗਈ, ਮੈਂ ਐ ਥੋੜੀ ਆਖਿਆ ਸੀਗਾ, ਮੈਂ ਤਾਂ ਜੋ ਚੱਲ ਰਿਹਾ ਪੁੱਤ ਮੈਂ ਤਾਂ ਵੈਸੀ ਗੱਲ ਕਹਿਤੀ।
ਹੋਰ ਹੰ, ਸਾਡੇ ਚੱਲਦਾ ਹੈ। ਜੇ ਕੋਈ ਸਾਡੇ ਕੋਈ ਊਂ ਮਾੜੀ ਮੋਟੀ ਗੁੱਸੇ ਗਿੱਲੇ ਉੱਠ ਕੇ ਮ- ਜਾਵੜੀ ਸਾਡੀ ਬਹੂ ਹੈ ਤਾਂ ਉਹ ਨਿਕਲ ਗਈ ਕਿਸੇ ਨਾਲ। ਤੁਹਾਡੀਆਂ ਕਿਹੜਾ ਆਉਂਦੀਆਂ ਨਹੀਂ, ਤੁਹਾਡੀਆਂ ਉਹ ਮਹੀਨਾ ਮਹੀਨਾ ਬੈਠੀਆਂ ਰਹਿੰਦੀਆਂ ਨੇ ਆ ਕੇ।
ਉਹ ਪੁੱਤ ਤੂੰ ਤਾਂ ਐਵੇਂ ਗੁੱਸਾ ਕਰਦੀ।
ਜਾ ਜਾ ਤੂੰ ਕੰਮ ਕਰ ਲੈ, ਖਾ ਲੈ। ਮੈਥੋਂ ਭਾਲਦਾ ਥਾਲੀ ਦਊਂਗੀ ਇਹਨੂੰ ਪਰੋਸ ਕੇ ਮੈਂ ਚੌਰੇ ਨੂੰ। ਸ਼ਰਮ ਨਹੀਂ ਆਉਂਦੀ, ਬੋਲਦਾ ਦੇਖ ਕਿਵੇਂ ਹੁੰਦਾਗਾ ਮੈਨੂੰ। ਹੂੰ। ਹੈਲੋ ਬੇ, ਤੂੰ ਮੇਰੇ ਕੋਲੋਂ ਏਡੀ ਗੱਲ ਕਾਹਤੋਂ ਲੁਕੋਈ? ਤੈਨੂੰ ਭਜਾ ਕੇ ਲੈ ਗਿਆ, ਮੈਨੂੰ ਦੱਸਿਆ ਵੀ ਨਹੀਂ ਹੈਗਾ। ਹੈਂ, ਹੋਰ ਕੀ ਤੇਰੇ ਕੋਲ ਹੈ ਨਹੀਂ? ਹੈਂ ਵੀ ਉਹ ਕਿੱਥੇ ਗਈ ਤੈਨੂੰ ਪਤਾ? ਉਹ ਤਾਂ ਘਰੇ ਮਿਲਦੀ ਨਹੀਂ ਹੈਗੀ, ਸਾਰੀਆਂ ਰਿਸ਼ਤੇਦਾਰੀਆਂ 'ਚ ਪਤਾ ਕਰ ਲਿਆ, ਮੈਨੂੰ ਤਾਂ ਐ ਸੀ ਤੇਰੇ ਕੋਲੇ ਆ।
ਸੱਚ ਸੱਚ ਦੱਸ ਦੇ ਮੈਨੂੰ, ਸਹੁੰ ਖਾਈ ਤੂੰ। ਹਾਏ, ਸੱਚੀ ਨਹੀਂ ਤੇਰੇ ਕੋਲੇ? ਫਿਰ ਉਹ ਕਿੱਥੇ ਗਈ? ਕਿੱਥੇ ਗਈ ਉਹ ਫਿਰ?
ਹੈਂ, ਘਰ ਨੂੰ ਜਿੰਦਾ ਨਾ ਇਹ ਫੋਨ ਚੱਕ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆ ਰਹੀ, ਪਹਿਲਾਂ ਰੱਜੀ ਗਾਇਬ ਆ, ਹੁਣ ਇਹ ਫੋਨ ਵੀ ਨਹੀਂ ਚੱਕ ਰਹੇ।
ਉਹ ਕੁਲਦੀਪ ਬਾਈ,
ਹੋ ਕਾਲੇ,
ਹੋ- ਹੋਰ ਕਿਵੇਂ ਹੋ?
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ ਆ, ਤੁਸੀਂ ਕਿੱਧਰ ਪੁੱਠੇ ਚੱਲੇ?
ਮੈਂ ਤਾਂ ਜਿੰਦਾ ਲੱਗ ਰਿਹਾ ਨਾ, ਤੁਸੀਂ ਫੋਨ ਚੱਕ ਰਹੇ ਹੋ।
ਫੋਨ ਘਰੇ ਰਹਿ ਗਿਆ ਜੀ ਕਾਲੀ ਕਾਲੀ ਚ ਬਈ।
ਫੋਨ ਦਾ ਪਤਾ ਨਹੀਂ।
ਆਜੋ, ਕੋਈ ਗੱਲ ਨਹੀਂ, ਅੰਦਰ ਆਜੋ। ਆ ਖੋਲ ਗੇਟ।
ਹੋਰ ਕਾਲੇ, ਕਿੱਧਰ ਜਾ ਰਹੇ ਸੀ?
ਉਹ ਪਿੰਡ ਚ ਗਏ ਹੋਏ ਸੀ ਬਈ, ਕੋਈ ਕੰਮ ਜਾਂ ਜ਼ਰੂਰੀ, ਉੱਧਰ ਟਾਈਮ ਲੱਗ ਗਿਆ ਥੋੜ੍ਹਾ ਜਿਹਾ ਗਿਆ ਨੂੰ।
ਤਾਂ ਨਾ ਤੂੰ ਫੋਨ ਚੱਕ ਰਿਹਾ, ਫੋਨ ਵੀ ਕਿੰਨੇ ਲਾਏ।
ਉਹ ਫੋਨ ਤਾਂ ਯਾਰ ਮੈਂ ਘਰੇ ਭੁੱਲ ਗਿਆ ਸੀ, ਮੈਨੂੰ ਤਾਂ ਆਪ ਉੱਥੇ ਜਾ ਕੇ ਯਾਦ ਆਇਆ।
ਉਹ ਬਾਈ, ਮੈਂ ਤਾਂ ਇਹ ਕਹਿੰਦਾ ਸੀ, ਕੀਤਾ ਫਿਰ ਰੱਜੀ ਵਾਰ ਪਤਾ?
ਰੱਜੀ ਵਾਰ ਤਾਂ ਕੁਝ ਨਹੀਂ ਪਤਾ ਕੀਤਾ ਬਈ।
ਵੀਰੇ, ਪਾਣੀ।
ਆਇਆ ਬਹਿ ਜਾ ਇੱਧਰ। ਤੈਨੂੰ ਨਹੀਂ ਪਤਾ ਲੱਗਿਆ ਹੈਗਾ ਕੁਝ ਉਹਦਾ?
ਬਾਈ ਕਿੱਥੇ, ਮੈਂ ਤਾਂ ਸਾਰੇ ਕਿਤੇ ਪਤਾ ਕਰ ਲਿਆ, ਹੁਣ ਤਾਂ ਦਿਨ ਵੀ ਕਿੰਨੇ ਹੋ ਗਏ, ਕੋਈ ਪਤਾ ਨਹੀਂ ਉਹਦਾ ਤਾਂ।
ਵੀਰੇ, ਰੱਜੀ ਵਾਲੀ ਤਾਂ ਅਸੀਂ ਵੀ ਸਾਰੇ ਕਿਤੇ ਪਤਾ ਕਰ ਲਿਆ, ਪਤਾ ਨਹੀਂ ਕਿੱਥੇ ਚਲੀ ਗਈ ਉਹ, ਨਾ ਫੋਨ ਕਰਕੇ ਦੱਸਿਆ ਉਹਨੇ ਕੁਛ ਹੁਣ ਤੱਕ।
ਮੈਨੂੰ ਤਾਂ ਬਾਈ ਸਮਝ ਨਹੀਂ ਆ ਰਹੀ ਰੱਜੀ ਗਈ ਕਿੱਥੇ। ਅੱਗੇ ਜੇ ਕਿਤੇ ਵੀ ਜਾਂਦੀ ਤਾਂ ਦੱਸ ਕੇ ਜਾਂਦੀ, ਹੁਣ ਤਾਂ ਪਤਾ ਹੀ ਨਹੀਂ ਲੱਗ ਰਿਹਾ ਗਈ ਕਿੱਥੇ ਆ।
ਉਹ ਕਿਸੇ ਸਹੇਲੀ ਸਹੂਲੀ ਕੋਲੇ ਵਗ ਗਈ ਹੋਊ ਬਈ, ਜਾਂ ਰੁੱਸ ਰੱਸ ਕੇ ਨਾ ਵਗ ਗਈ ਹੋਵੇ ਤੇਰੇ ਨਾਲ। ਕੋਈ ਲੜਾਈ ਲੜੂਈ ਤਾਂ ਨਹੀਂ ਹੋਈ ਤੁਹਾਡੀ ਮੇਰੇ ਬਾਅਦ ਚ?
ਉਹ ਬਾਈ ਰੁੱਸੇ ਕਿੱਥੇ, ਤੈਨੂੰ ਪਤਾ ਤਾਂ ਹੈਗਾ ਜਿੱਦੇ ਤੁਸੀਂ ਆਏ ਹੋਗੇ ਚੰਗੇ ਭਲੇ ਪਏ ਆ, ਜੋ ਸਵੇਰੇ ਦੇਖਿਆ ਤਾਂ ਘਰੇ ਹੈ ਨਹੀਂ ਸੀ। ਮੈਂ ਸਾਰੇ ਕਿਤੇ ਪਤਾ ਕੀਤਾ ਤਾਂ ਮੈਨੂੰ ਜਮਾਂ ਨਹੀਂ ਮਿਲੀ, ਤਾਂ ਹੀ ਮੈਂ ਤੈਨੂੰ ਫੋਨ ਕੀਤਾ ਸੀਗਾ।
ਓਏ ਹੋਰ ਯਾਰ, ਅਸੀਂ ਤਾਂ ਆਪ ਸਾਰੇ ਕਿਤੇ ਲੱਭ ਲਿਆ ਉਹਨੂੰ, ਪਰ ਕਿਤੇ ਮਿਲੀ ਨਹੀਂ ਰਹੀ ਹੈਗੀ। ਦੱਸ ਕੀ ਕਰੀਏ ਹੁਣ?
ਕਾਲੇ, ਸੱਚ ਮੈਂ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਗੁੱਸਾ ਤਾਂ ਕਾਹਦਾ ਬਾਈ, ਪੁੱਛ ਕੀ ਗੱਲ ਕਹਿਣੀ ਆ।
ਉਹ ਮੈਂ ਤਾਂ ਇਹ ਕਹਿੰਦਾ ਸੀ, ਕਿਤੇ ਰੱਜੀ ਦਾ ਕੋਈ ਪਹਿਲਾਂ ਕੋਈ ਚੱਕਰ ਚੁੱਕਰ ਤਾਂ ਨਹੀਂ ਸੀ?
ਨਾ ਨਾ, ਚੱਕਰ ਤਾਂ ਕੋਈ ਵੀ ਨਹੀਂ ਹੈਗਾ ਸੀ, ਇਹੋ ਜਿਹੀ ਗੱਲ ਨਹੀਂ ਹੈਗੀ ਸੀ ਬਈ। ਜੇ ਇਹੋ ਜਿਹੀ ਹੁੰਦੀ ਤਾਂ ਤੈਨੂੰ ਅਸੀਂ ਕਦੇ ਨਾ ਕਦੇ ਗੱਲ ਦੱਸ ਤਾਂ ਦਿੰਦੇ ਆ। ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ?
ਬਾਈ ਉਹ ਗੱਲ ਤਾਂ ਹੈਗੀ ਆ ਬਾਈ, ਫਿਰ ਜਾ ਵੀ ਕਿੱਥੇ ਸਕਦੇ, ਤੂੰ ਇਹ ਵੀ ਸੋਚ।
ਹੁਣ ਤਾਂ ਵਿਆਹ ਨੂੰ ਵੀ ਕਿੰਨਾ ਟਾਈਮ ਹੋ ਗਿਆ ਸੀ, ਜੇ ਕੋਈ ਗੱਲਬਾਤ ਹੁੰਦੀ ਤੈਨੂੰ ਵੀ ਪਤਾ ਲੱਗਦਾ।
ਬਈ ਪਤਾ ਤਾਂ ਲੱਗਦਾ, ਉਹ ਤਾਂ ਮੈਨੂੰ ਪਤਾ, ਪਰ ਫਿਰ ਵੀ ਮੈਂ ਤਾਂ ਕੰਮ 'ਤੇ ਚਲਾ ਜਾਂਦਾ, ਹੈਗੀ ਤਾਂ ਆਪ ਘਰੇ ਸੀ ਨਾ ਉਹ।
ਕਰ।
ਪਰ ਤੁਹਾਨੂੰ ਉਸ 'ਤੇ ਭਰੋਸਾ ਹੋਣਾ ਚਾਹੀਦਾ।
ਜੇ ਭਰੋਸਾ ਤੇ ਨਾ ਤਾਂ ਹੀ ਇੰਨਾ ਟਾਈਮ ਲੰਘ ਗਿਆ। ਹੁਣ ਮੈਨੂੰ ਇਹ ਨਹੀਂ
ਫਿਰ ਤੁਹਾਡੇ ਦਿਮਾਗ 'ਚ ਹੁਣ ਆਹ ਸਾਰਾ ਕੁਛ ਕਿਉਂ ਆ ਰਿਹਾ? ਤੁਸੀਂ ਚੰਗਾ ਚੰਗਾ ਸੋਚੋ ਨਾ।
ਕਿੱਥੋਂ ਚੰਗਾ ਸੋਚ ਲਈਏ, ਜਿਹਦਾ ਜੀ ਘਰੋਂ ਗਾਇਬ ਹੋ ਜੇ ਨਾ ਤਾਂ ਇਹੋ ਜਿਹੇ ਮਾੜੇ ਖਿਆਲ ਤਾਂ ਆਉਂਦੇ ਨੇ।
ਉਹ ਸਾਡੇ ਘਰ ਦੀ ਵੀ ਇੱਜ਼ਤ ਆ ਗਈ, ਸਾਨੂੰ ਵੀ ਖਿਆਲ ਆ ਉਹਦਾ।
ਉਹ ਚੱਲ ਬਾਈ, ਜੋ ਕਰਨਾ ਸੀ ਉਹਨੇ ਕਰਤਾ, ਹੁਣ ਤੂੰ ਐਵੇਂ ਨਾ ਟੈਨਸ਼ਨ ਲੈ। ਆਜੂ ਯਾਰ ਇੱਥੇ ਕਿਤੇ। ਸੱਚ ਤਾਂ ਪੁਲਿਸ 'ਚ ਰਿਪੋਰਟ ਰਿਪਾਰਟ ਕੀਤੀ ਕੋਈ?
ਉਹ ਬਾਈ ਕਿਹੜੀ ਰਿਪੋਰਟ ਆ, ਮੈਂ ਤਾਂ ਤਾਂ ਨਹੀਂ ਗਿਆ ਹੈਗਾ। ਜੇ ਬਾਹਰੇ ਪਿੰਡ 'ਚ ਪਤਾ ਲੱਗ ਗਿਆ ਤਾਂ ਲੋਕਾਂ ਨੇ ਸੌ ਸੌ ਗੱਲਾਂ ਬਣਾਉਣੀਆਂ ਨੇ, ਤਾਂ ਹੀ ਮੈਂ ਰਿਪੋਰਟ ਨਹੀਂ ਕਰਾ ਕੇ ਆਇਆ।
ਪਰ ਰਿਪੋਰਟ ਕਰਾਉਣੀ ਪਊਗੀ, ਕਾਫੀ ਟਾਈਮ ਹੋ ਗਿਆ, ਹੁਣ ਤੱਕ ਘਰ ਨਹੀਂ ਆਈ ਉਹ।
ਕਰਾਉਣੀ ਤਾਂ ਪਊ, ਮੈਂ ਸਮਝਦਾ ਗਾ। ਮੈਂ ਇੱਕ ਦੋ ਦਿਨ ਹੋਰ ਦੇਖਦਾ, ਨਹੀਂ ਫਿਰ ਆਪਾਂ ਰਿਪੋਰਟ ਕਰਾ ਆਵਾਂਗੇ ਜਾ ਕੇ।
ਉਹ ਤਾਂ ਗੱਲ ਠੀਕ ਹੈਗੀ ਬਾਈ, ਤੈਂ ਯਾਰ ਹੁਣ ਕਿਤੇ ਉਹਨੂੰ ਜਮਾ ਲੱਭਿਆ ਲੱਭਿਆਗਾ ਕਿ ਲੱਭੇ ਨਹੀਂ ਹੈਗਾ?
ਉਹ ਬਾਈ ਮੈਂ ਪਾਗਲ ਨਹੀਂ ਹੈਗਾ, ਠੀਕ ਹੈ ਨਾ? ਤੈਨੂੰ ਪਤਾ ਘਰ 'ਚ ਮੈਂ ਇਕੱਲਾ ਗਾ ਜਾਂ ਮੇਰੇ ਨਾਲ ਉਹ ਸੀਗੀ, ਹੁਣ ਤਾਂ ਜਮੀ ਇਕੱਲਾ ਰਹਿ ਗਿਆ। ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ ਨੇ, ਪਰ ਮੈਨੂੰ ਪਤਾ ਦਿਨ ਰਾਤ ਇੱਕ ਕਰ ਰੱਖਿਆ ਗਾ।
ਵੀਰੇ, ਤੁਸੀਂ ਹੌਸਲਾ ਰੱਖੋ, ਅਸੀਂ ਤੁਹਾਡੇ ਨਾਲ ਆ, ਮਿਲ ਜੂਗੀ ਰੱਜੀ।
ਤੂੰ ਤਾਂ ਬਾਈ ਕਹਿ ਰਹੀ ਆ ਲੱਭ ਜੂ, ਪਰ ਮੈਨੂੰ ਤਾਂ ਹਜੇ ਵੀ ਸ਼ੱਕ ਯਾਰ ਵੀ ਕਿਸੇ ਮੁੰਡੇ ਨਾਲ ਪੱਕਾ ਗਈ ਆ ਉਹ।
ਉਹ ਬਾਈ, ਜੇ ਇਹੋ ਜਿਹੀ ਕੋਈ ਗੱਲ ਆ ਨਾ ਤਾਂ ਯਾਰ ਅਸੀਂ ਨਹੀਂ ਉਸ ਨਾਲ ਵਰਤਦੇ ਹੈਗੇ। ਨਾਲ ਇੱਕ ਗੱਲ ਹੋਰ ਕਹਿਣੀ ਮੈਂ ਤੈਨੂੰ, ਅਸੀਂ ਨੇ ਨਾ ਜ਼ਮੀਨ ਛੁਡਾ ਲਈ ਆ, ਰੱਜੀ ਨੂੰ ਕਹਿ ਦੀ ਜੇ ਕਿਤੇ ਮਿਲ ਵੀ ਗਈ ਵੀ ਆ ਕੇ ਉਹਦਾ ਹਿੱਸਾ ਲੈ ਜਿਓ।
ਬਾਈ ਜ਼ਮੀਨ ਛਡਾ ਲਈ, ਉਹ ਵੀ ਇੰਨੀ ਛੇਤੀ?
ਓਏ ਹਾਂ ਬਾਈ, ਕੁਝ ਕੁ ਆਹ ਪੀਤੂ ਦੀਆਂ ਟੂਮਾਂ ਸੀਗੀਆਂ, ਉਹ ਵੇਚਤੀਆਂ, ਕੁਝ ਕੁ ਮੰਮੀ ਦੀਆਂ ਪਈਆਂ ਸੀ, ਉਹ ਵੀ ਵੇਚਤੀਆਂ, ਅਤੇ ਕੁਝ ਇੱਕ ਫੌਜੀ ਦੋਸਤ ਹੈਗਾ ਮੇਰਾ, ਉਹ ਤੋਂ ਲੈ ਲਏ ਸੀਗੇ ਪੈਸੇ ਮੈਂ। ਹੋਰ ਕੀ ਕਰਦਾ?
ਉਹ ਕਾਲੇ ਤੂੰ ਪਾਗਲ ਹੋਇਆ? ਤੂੰ ਆਪਣੇ ਘਰ ਬਾਰੇ ਤਾਂ ਸੋਚਦਾ, ਨਾਲੇ ਮਸਾਂ ਤਾਂ ਗਹਿਣੇ ਪਾਉਂਦੇ ਆ, ਤੂੰ ਉਹ ਵੇਚਤੇ ਹੈ।
ਓਏ ਹੋਰ ਕਰਦਾ ਵੀ ਕੀ ਐਂਦਾ ਦੱਸ ਦੇ ਕੁਲਦੀਪ। ਹੁਣ ਤਾਂ ਮੇਰੀ ਜਾਨ ਲੈਣੀ ਕਰੀ ਰੱਖੀ ਉੱਦੇ, ਕਹਿੰਦੀ ਜੇ ਮੈਨੂੰ ਜ਼ਮੀਨ ਨਾ ਦਿੱਤੀ ਮੈਂ ਆਹ ਕਰ ਦੂੰਗੀ, ਉਹ ਕਰ ਦੂੰਗੀ।
ਉਹ ਜਿਹੜੀ
ਹੋਰ ਦੱਸ ਹੁਣ ਮੈਂ ਤੰਗ ਹੋ ਕੇ ਕੀ ਕਰਦਾ?
ਉਹਨੇ ਜਿਹੜੀ ਪਕਾਈ ਮਾਰਨੀ ਸੀ ਮਾਰਤੀ, ਜੋ ਮੈਂ ਤੈਨੂੰ ਪਹਿਲੀ ਕਹਿਤਾ ਸੀ ਵੀ ਮੈਂ ਹੈਗਾ ਗਾ, ਤੈਨੂੰ ਕੀ ਲੋੜ ਸੀਗੀ? ਜੇ ਤੈਨੂੰ ਕਿਸ ਚੀਜ਼ ਦੀ ਲੋੜ ਹੁੰਦੀ ਤੂੰ ਮੈਨੂੰ ਦੱਸ ਦਿੰਦਾ।
ਉਹ ਤੂੰ ਵੀ ਬਾਈ ਕਿੰਨਾ ਕੁ ਚਿਰ ਲੋੜਾਂ ਪੂਰੀਆਂ ਕਰੀ ਜਾਂਦਾ, ਕਿੰਨਾ ਕੁ ਚਿਰ ਤੂੰ ਮੇਰਾ ਸਾਥ ਦੇਈ ਜਾਂਦਾ।
ਉਹ ਨਾਲੇ ਕਾਲੇ ਤੈਨੂੰ ਪਤਾ ਗਾ, ਰੱਜੀ ਨੂੰ ਤਾਂ ਪਹਿਲੇ ਦਿਨੋਂ ਬੋਲਣ ਦੀ ਆਦਤ ਆ ਗਈ, ਤਾਂ ਹੀ ਉਹ ਬੋਲਦੀ ਆ। ਨਾਲੇ ਉਹ ਆਪ ਨਹੀਂ ਸੀ, ਉਹ ਕਿਸੇ ਦੀਆਂ ਉਂਗਲਾਂ 'ਤੇ ਲੱਗੀ ਹੋਈ ਆ ਜਿਹੜਾ ਇੰਨਾ ਕੁਛ ਕਰ ਰਹੀ ਹੈਗੀ।
ਚਲ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤਾਂ ਹੋ ਗਿਆ ਹੋਣਾ। ਜੇ ਕਿਤੇ ਮਿਲੀ ਬਸ ਉਹਨੂੰ ਇੰਨਾ ਕੁ ਸੁਨੇਹਾ ਜ਼ਰੂਰ ਲਾ ਦੀ ਕਿ ਆਪਣਾ ਹਿੱਸਾ ਲੈ ਕੇ ਆ ਜਾਏ ਉੱਥੋਂ।
ਚੱਲ ਠੀਕ ਆ ਕਾਲੇ, ਮੈਂ ਚੱਲਦਾ ਫਿਰ।
ਹੋ, ਕੋਈ ਗੱਲ ਨਹੀਂ ਕੁਲਦੀਪ, ਤੂੰ ਤਾਂ ਬੈਠ ਯਾਰ, ਤੇਰੇ ਨਾਲ ਤਾਂ ਮੇਰਾ ਕੀ ਗੁੱਸਾ ਹੈਗਾ। ਜਾਂ ਵੀ ਤੂੰ ਰੋਟੀ ਬਣਾ ਕੇ ਲਿਆ, ਇਹਨਾਂ ਦੇ ਵੀ ਘਰੇ ਕੌਣ ਆ ਹੁਣ ਰੋਟੀ ਪਾਣੀ ਬਣਾਉਣ ਵਾਲਾ, ਭੁੱਖਾ ਫਿਰਦਾ ਹੋਊ।
ਮੈਂ ਬਣਾਉਣੀ ਆ।
ਠੀਕ ਆ ਕੁਲਦੀਪ ਬਾਈ, ਜੇ ਤੈਨੂੰ ਕੁਝ ਪਤਾ ਲੱਗਿਆ ਤਾਂ ਤੂੰ ਦੱਸ ਦੀ ਭੈਣ ਬਾਰੇ, ਜੇ ਮੈਨੂੰ ਪਤਾ ਲੱਗਿਆ ਤਾਂ ਮੈਂ ਤੈਨੂੰ ਫੋਨ ਕਰ ਦੂੰਗਾ।
ਠੀਕ ਆ ਕਾਲੇ, ਚੱਲ ਠੀਕ ਆ, ਮੈਂ ਚੱਲਦਾ ਗਾ।
ਓਕੇ ਬਾਈ।
ਠੀਕ ਆ, ਚੱਲ ਠੀਕ ਆ।
ਠੀਕ ਹੈ ਵੀਰੇ। ਮੇਰੀ ਗੱਲ ਸੁਣੋ, ਤੁਸੀਂ ਤਾਂ ਦੀਦੀ ਬਾਰੇ ਕੁਝ ਪਤਾ ਹੀ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਝੂਠ ਕਿਉਂ ਬੋਲਿਆ?
ਹਾਂ। ਉਹ ਫਿਰ ਮੈਂ ਕੀ ਲੈਣਾ ਉਹਦੇ ਬਾਰੇ ਪਤਾ ਕਰਕੇ, ਜਦੋਂ ਉਹਨੂੰ ਮੈਂ ਉਹਦੀ ਕੋਈ ਸਮਝਦਾ ਹੀ ਨਹੀਂ ਹੈਗਾ।
ਯਾਰ, ਹੱਦ ਹੁੰਦੀ ਹੈ ਕਿਸੇ ਚੀਜ਼ ਦੀ, ਤੁਸੀਂ ਹੁਣ ਤਾਂ ਗੁੱਸਾ ਛੱਡ ਦਿਓ, ਉਹ ਤਾਂ ਆਪਣੇ ਘਰੇ ਵੀ ਆ ਗਿਆ।
ਉਹ ਤਾਂ ਮੈਂ ਵੀਰੇ ਕਰਕੇ ਉਹਨੂੰ ਲੱਭ ਲੂੰਗਾ, ਨਹੀਂ ਤਾਂ ਉਹਨੂੰ ਮੈਂ ਕਦੇ ਨਾ ਲੱਭਦਾ, ਜਿਵੇਂ ਉਹ ਮੈਨੂੰ ਬੋਲੀ ਸੀ। ਉਹ ਆ ਪ੍ਰਾਹੁਣੇ ਦਾ ਸੁਭਾਅ ਵਧੀਆ ਹੈਗਾ, ਚੱਲ ਇਹਦੇ ਨਾਲ ਆਪਣੀ ਵਧੀਆ ਬਣਦੀ ਹੈਗੀ।
ਉਹੀ ਤਾਂ ਮੈਂ ਕਹਿ ਰਹੀ ਹਾਂ, ਉਹ ਆਪਣਾ ਕਿੰਨਾ ਕਰਦਾ ਗਾ, ਤੁਸੀਂ ਜਮਾਂ ਨਹੀਂ ਸੋਚਦੇ ਉਹਨਾਂ ਬਾਰੇ।
ਉਹ ਚੱਲ ਕੋਈ ਨਾ, ਊਂ ਤਾਂ ਹਜੇ ਮੇਰਾ ਕੋਈ ਮੂਡ ਨਹੀਂ ਹੈਗਾ ਲੱਭਣ ਦਾ, ਬਾਕੀ ਦੇਖਦਾ ਜੇ ਕੋਈ ਮੂਡ ਬਣ ਗਿਆ।
ਠੀਕ ਹੈ।
ਹੂੰ, ਚੱਲ ਚੰਗਾ, ਤੂੰ ਵੀ ਆਪਦਾ ਕੰਮ ਕਰ ਲੈ, ਐਵੇਂ ਨਾ ਫਾਲਤੂ ਗੱਲਾਂ ਤੇ ਧਿਆਨ ਦਿਆ ਕਰ।
ਮੈਨੂੰ ਤਾਂ ਨਹੀਂ ਲੱਗਦਾ ਇਹ ਕੁਛ ਕਰਨਗੇ, ਹੁਣ ਮੈਨੂੰ ਹੀ ਕੁਛ ਕਰਨਾ ਪਊਗਾ।